ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤੁਸੀਂ ਸਾਡੀਆਂ ਨਾ ਗੁਜਰਾਤ ਦੇ ਵਿੱਚ ਤੇ ਕੋਟੇ ਦੇ ਵਿੱਚ ਕੰਬਾਈਨਾਂ ਤਾਂ ਚੱਲਦੀਆਂ ਦੇਖੀਆਂ ਨਾ, ਅੱਜ ਆਪਾਂ ਤੁਹਾਨੂੰ ਚੱਲਦੀ ਦਿਖਾਵਾਂਗੇ ਤੂੜੀ ਵਾਲੀ। ਆਪਣੀ New Holland tractor Dashmesh ਦੀ ਬਿਲਕੁਲ ਨਵੀਂ, ਇੱਕ ਸੀਜ਼ਨ ਲੱਗਿਆ ਤੂੜੀ ਵਾਲੀ ਮਸ਼ੀਨ ਆ ਜਿਹੜੀ ਹੈ ਨਾ। ਆਪਾਂ ਕੋਟੇ ਦੇ ਵਿੱਚ ਉਰੇ ਮਸ਼ੀਨਾਂ ਪਿਛਲੇ ਸਾਲ ਬਾਈ ਬੜਾ ਤੰਗ ਰਿਹਾ ਮੈਂ, ਐਤਕੀ ਵੀ ਮਸ਼ੀਨ ਆਪਣਾ ਯਾਰ ਮਿੱਤਰ ਆ ਮੁੰਡਾ, ਇਹਦੀ ਫਿਰ ਇਹਨੂੰ ਪਹਿਲਾਂ ਹੀ ਇਹਦੀ MP ਚੱਲਦੀ ਤੀ, ਇਹਨੂੰ ਫਿਰ ਉਰੀ ਬੁਲਾ ਲਿਆ। ਮਸ਼ੀਨ ਆ ਇੱਕ ਇਹਦੇ ਕੋਲ ਬੜੀ ਕੰਬਾਈਨ ਆ ਜਿਹੜੀ ਤੁਸੀਂ ਦੇਖਿਆ 18 ਮਾਡਲ ਦਵਾਈ ਤੀ ਆਪਾਂ ਪਿਛਲੇ ਤੇ ਪਿਛਲੇ ਸੀਜ਼ਨ ਆ ਨਾ, ਛੱਡ ਕੇ ਹੀ ਮੈਂ ਹੀ ਆਇਆ ਤਾਂ ਇਹਦੇ ਘਰੇ। ਤਾਂ ਉਹ ਮਸ਼ੀਨ ਆਪਣੇ ਕੋਲ ਇੱਥੇ ਥੋੜ੍ਹੀ ਜਿਹੀ ਗਾਹਾਂ ਚੱਲਦੀ ਆ 20-25 ਕਿਲੋਮੀਟਰ। ਤੂੜੀ ਵਾਲੀ ਦਾ ਬਾਈ ਉੱਥੇ ਕੰਮ ਥੋੜ੍ਹਾ ਜਿਹਾ ਹੈਗਾ ਤਾਂ ਲਾਲ ਨੂਣ ਹਰਾ ਤਾ, ਸੂਤ ਨਹੀਂ ਤਾਂ ਆਉਂਦਾ ਕੰਮ, ਫਿਰ ਉੱਧਰ ਰੇਟ ਵੀ ਥੋੜ੍ਹਾ ਘੱਟ ਕਰਦੇ ਦਿੰਦੇ ਤੇ ਫਿਰ ਮੈਂ ਆਪਣੇ ਕੋਲੇ ਉਰੀ ਹੈ ਨਾ ਤੂੜੀ ਵਾਲੀ ਮਸ਼ੀਨ ਵੀ ਬਾਈ ਦੀ ਉਰੀ ਸੱਦ ਲਈ। ਚਲੋ ਅੱਜ ਰਾਤ ਇਹ ਆਇਆ ਤਾਂ 6 ਕੁ ਵਜੇ ਆਇਆ ਤਾਂ ਦੋ ਕੁ ਟਰਾਲੀਆਂ ਰਾਤ ਭਰੀਆਂ ਗਈਆਂ ਤੀਆਂ, ਅੱਜ ਸਵੇਰ ਦੀ ਚੱਲਦੀ ਆ। ਅੱਠ ਨੌ ਟਰਾਲੀਆਂ ਹੁਣ ਭਰੀਆਂ ਗਈਆਂ। ਰੇਟ ਆ ਜਿਹੜਾ ਹਨਾ, ਚਲੋ ਉੱਧਰ ਨਾਲੋਂ ਰੇਟ ਵੀ ਵਧੀਆ। ਵੀ ਏਜੰਟ ਨੂੰ, ਭਵਿੰਦਰ ਨੂੰ ਕਿਹਾ, ਮੈਂ ਕਿਹਾ ਤੈਨੂੰ ਮਸ਼ੀਨਾਂ ਦੀ ਤਿੰਨ ਦੀ ਏਜੰਟੀ ਦੇਣੀ ਆ ਨਾ, ਵੀ ਇਹਦੀ ਤੈਨੂੰ ਕੁਝ ਨਹੀਂ ਦੇਣਾ ਹੈਗਾ। ਕਹਿੰਦਾ ਕੋਈ ਗੱਲ ਨਹੀਂ, ਉਹ ਵੀ ਵਿਚਾਰਾ ਆਪਣੇ ਨਾਲ ਖੜਦਾ ਹਨਾ, ਉਹਨੂੰ ਪਤਾ ਵੀ ਬਾਈ ਹਨਾ ਆਪਾਂ ਕਦੇ ਉਹਦੀ ਨਾ ਤਾਂ ਵਿਚਾਰੇ ਦਾ ਹੱਕ ਰੱਖਿਆ, ਨਾ ਰੱਬ ਰਖਾਵੇ, ਕਿਉਂ ਉਹ ਵੀ ਬਾਈ ਹਨਾ 24 ਘੰਟੇ ਆਪਣੇ ਘਰੇ ਪਾਉਂਦੇ ਆ ਸਾਨੂੰ ਹਨਾ, ਲਾਈਟ, ਬਿਜਲੀ ਬੁਜਲੀ, ਹੋਰ ਵੀ ਜੋ ਕੁਛ ਵੀ ਖਾਣਾ ਪੀਣਾ ਹਨਾ, ਪਾਣੀ ਦਾ ਲੈ ਕੇ ਸਾਰਾ ਟੋਟਲੀ, ਚਾਹਾਂ ਤੱਕ, ਰੋਟੀਆਂ ਤੱਕ ਵੀ ਉਹਦੀਆਂ ਵੀ। ਚਲੋ ਜੇ ਨਹੀਂ ਸਾਤੇ ਬਣਦੀ ਤਾਂ ਉਹਦੀ ਖਾਣੀ ਪੈਂਦੀ ਆ। ਜਦੇ ਵਿਚਾਰੇ ਕਦੇ ਜਵਾਬ ਨਹੀਂ ਦਿੰਦੇ ਹੈਗੇ, ਜਦੇ ਭੱਜ ਕੇ ਲਿਆ ਕੇ ਦਿੰਦੇ ਆ। ਬਾਕੀ ਕੰਬਾਈਨਾਂ ਦਾ ਕੰਮ ਆ, ਹੁਣ ਤੁਹਾਨੂੰ ਪਤਾ ਦੋ ਤਿੰਨ ਕੁ ਦਿਨ ਦਾ ਕੰਬਾਈਨਾਂ ਦਾ ਕੰਮ ਰਹਿ ਗਿਆ। ਬਾਕੀ ਉਹਦੇ ਬਾਅਦ ਤੂੜੀ ਵਾਲੀ ਹੈ ਜਿਹੜੀ ਹੈ ਨਾ, ਇਹਦੇ ਲਵਾਵਾਂਗੇ ਉਰੇ 5-7 ਦਿਨ, 20-21 ਤਰੀਕ ਤੱਕ ਇਹਦਾ ਟਾਈਮ ਲਵਾਵਾਂਗੇ ਖੁੱਲ੍ਹਾ। ਬਾਕੀ ਜੇ ਮਸ਼ੀਨ ਉਰੇ ਤੇ ਲਿਜਾਣੀ ਪਈ ਤੇ ਮਸ਼ੀਨ ਇਹਦੇ ਵਾਲੀ ਆਪਾਂ ਕਰਕੇ ਐਡਜਸਟਮੈਂਟ ਆ ਨਾ, ਲਾਈਨਾਂ ਆਪਣੇ ਵਾਲੀਆਂ ਤਿੰਨੇ ਹੁਣ ਇਕੱਠੀਆਂ ਹੀ ਜਾਣਗੀਆਂ ਜਿੱਦਾਂ ਜਾਊਂਗੇ ਉਰੇ ਤੇ। ਬਾਕੀ ਹਲੇ ਦੇਖਦੇ ਆ, ਗੱਲਬਾਤ ਚੱਲਦੀ ਆ ਕਈ ਪਾਸੇ। ਚਲੋ ਦਿਖਾਉਂਦੇ ਆ ਫਿਰ ਤੁਹਾਨੂੰ ਹੁਣ ਤੂੜੀ ਵਾਲੀ ਕੰਬਾਈਨ, ਉਹ 'ਚੋਂ ਮਸ਼ੀਨ ਵੀ ਕੀ ਹਿਸਾਬ ਕਿਤਾਬ ਆ ਹਨਾ। ਬਾਕੀ ਉਰੇ ਤਾਂ ਬਾਈ ਇਹ ਹਿਸਾਬ ਆ, ਆਪਣੇ ਵਾਂਗੂ ਖੇਤਾਂ ਦੀ ਸਫਾਈ ਤਾਂ ਕਰਨੀ ਨਹੀਂ ਹੁੰਦੀ ਉਰੇ ਹਨਾ। ਜਿਹੜਾ ਮੰਨ ਲਓ ਮਸ਼ੀਨ ਨੇ ਜਿਹੜੀ ਸਿੱਟੀ ਹੋਈ ਆ, ਸਟਾਹ ਬੱਕਰ ਵਾਲਾ ਮਾਲ ਸਿੱਟਿਆ ਹੋਇਆ, ਬਸ ਇਹੀ ਚੱਕਣਾ ਆਹ, ਗੱਭੇ ਵਾਲਾ ਨਹੀਂ ਚੱਕਣਾ ਹੈਗਾ। ਬਸ ਇਹਨਾਂ ਦਾ ਤੂੜੀ ਜਮਾਂ ਹੀ ਬਰੀਕ। ਇਹਦਾ ਵੀ ਬਾਸਕਟ 36 ਤਾਰਾਂ ਵਾਲਾ ਜਾਲ ਆ ਜਿਹੜਾ ਨਾ, 36 ਤਾਰਾਂ ਵਾਲਾ ਤਾ ਇਹਦੇ। ਫਿਰ ਇਹ ਕਹਿੰਦਾ ਵੀ ਬਾਸਕਟ ਨਵੀਂ ਪਾਉਣੀ ਆ, ਜਿਵੇਂ ਆਪਣੇ ਰਾਤ ਬਾਈ ਉਹਨੀ ਸੋਨੂ ਉਹਨੀ ਗਏ ਆ ਨਾ ਫਿਰੋਜ਼ਪੁਰ ਵਾਲੇ, ਉਹਨੇ ਫਿਰ ਸਾਨੂੰ ਜੁਗਾੜ ਦੱਸਿਆ ਇੱਕ, ਕਹਿੰਦਾ ਵੀ ਐਂ ਜਾ ਕੇ ਕਰ ਲਓ, ਜਾਲ ਦੇ ਹੇਠਲੇ ਪਾਸੇ ਨਾ ਬਾਈ ਉਹਨੇ ਬੰਦੇ ਕਰਾਤਾ ਜਾਲ, 6 ਇੰਚੀ ਪਟਾ ਲੈ ਕੇ ਨਾ, ਐ ਪਟਾ ਲਾਤਾ ਨਾ, ਆਰ ਪਾਰ ਨਾਟ ਕਰਕੇ ਜਾਲ ਜਮਾਂ ਹੀ ਪਿੱਛੇ ਹਟਾਤਾ ਬਲੇਟਾਂ ਤੇ। ਮੈਂ ਕਹਿੰਦਾ ਤੂੜੀ ਇੱਕ ਨੰਬਰ ਤੂੜੀ ਬਣਦੀ ਆ, ਨਾ ਕੋਈ ਜਾਲ ਖਰਚਿਆ ਨਾ ਰੁਪਈਆ ਖਰਚਿਆ, ਸੁੱਕੇ 'ਚ ਸਰ ਗਿਆ। ਚਲੋ ਦਿਖਾਉਣਾ ਹੁਣ ਤੁਹਾਨੂੰ ਤੂੜੀ ਵਾਲੀ ਚੱਲਦੀ।
ਆਪਣੀ ਮਸ਼ੀਨ ਲਾਗੇ ਹੀ ਚੱਲਦੀ ਸੀ, ਉਹ ਸਾਹਮਣੇ ਚੱਲਦੀ ਆ ਆਪਣੀ ਕੰਬਾਈਨ, ਉਹ ਲਾਈਟਾਂ ਬਲਦੀਆਂ ਨਾਲੇ ਉਰੇ। ਕਿਉਂ ਬਾਈ, ਇਹ ਵੀ ਹੁਣ ਆਪਣੇ ਅੰਡਰ 'ਚ ਆ ਤੂੜੀ ਵਾਲੀ, ਹੈ ਨਾ। ਉਹ ਖੜੀ ਆ ਟਰਾਲੀ, ਮੈਂ ਕਹਿੰਦਾ ਟਰਾਲੀਆਂ ਵੀ 12, 6.5 ਦੀਆਂ ਟਰਾਲੀਆਂ, 7 ਦੀਆਂ ਟਰਾਲੀਆਂ। ਵੈਸੇ ਇੱਧਰ ਛੋਟੀਆਂ ਹੀ ਚਾਹੀਦੀਆਂ, 10 ਫੁੱਟੀਆਂ, ਪਰ ਹੁਣ ਇਹਨੇ ਬਣਵਾ ਲੀਆਂ ਹਨਾ। ਬਣਵਾਉਣੇ ਤੋਂ ਬਾਅਦ ਹੁਣ ਕਹਿੰਦਾ ਕੀ ਕਰ ਸਕਦੇ ਆ ਵੀ ਪਹਿਲਾਂ ਆਪਾਂ ਨੇ ਜੇ ਬਣਵਾਈਆਂ ਯਾਰ ਗੌਰ ਕਰਨੀ ਸੀ। ਡਬਲ ਟਾਇਰ ਬਾਈ ਹਨਾ, ਵਧੀਆ ਸਗੋਂ ਡਬਲ ਟਾਇਰ ਨਾਲ ਟਰਾਲੀ ਨਾ ਤਾਂ ਇੱਕ ਪਲਟਦੀ ਆ। ਜਿਵੇਂ ਹੁਣ ਨਾਲ ਆਪਣਾ ਟਰੈਕਟਰ ਰੱਖਿਆ ਮਹਿੰਦਰਾ ਹਨਾ, ਉਹ ਖੜਾ ਸਾਹਮਣੇ 285, ਇਹ ਟਰਾਲੀਆਂ ਢੋਂਦਾ ਆਪਣੀ ਇਹਦੇ ਨਾਲ। ਬਾਕੀ ਆਪਣੀ ਇਹ ਨਿਊ ਹਾਲੈਂਡ ਕਾ ਮਸ਼ੀਨ ਚੱਲਦੀ ਆ, ਦਸ਼ਮੇਸ਼ ਦੀ ਮਸ਼ੀਨ ਆ। ਮੈਂ ਕਹਿੰਦਾ ਵੀ ਨਜ਼ਾਰੇਦਾਰ ਚੀਜ਼ ਆ ਬਾਈ। ਬਾਕੀ ਤੁਸੀਂ ਦੇਖ ਲਓ ਹਨਾ, ਡਬਲ ਟਾਇਰ ਟਰਾਲੀਆਂ ਦੇ ਖੋਲੇ ਨਹੀਂ ਹੈਗੇ, ਉੱਕਣੇ ਚਲਾਉਣੀ ਆ। ਕਹਿੰਦਾ ਮੈਂ ਕਿਹਾ ਚੱਲ ਜਿਵੇਂ ਤੇਰੀ ਇੱਛਾ, ਮੈਂ ਤਾਂ ਕਿਹਾ ਇੱਕ ਇੱਕ ਲਾ ਦੇ, ਪਰ ਬਾਈ ਤੁਹਾਨੂੰ ਪਤਾ ਹਨਾ ਵੀ ਰਾਹ ਤੰਗ ਆ, ਖਰਾਬ ਰਸਤੇ ਆ, ਟਰਾਲੀ ਐਵੇਂ ਪਲਟ ਪੁਲਟ ਜਾਵੇ ਫਿਰ ਨੁਕਸਾਨ ਹੁੰਦਾ ਹਨਾ, ਵੈਲਡਿੰਗ ਵੁਲਡਿੰਗ ਕਰਾਉਣੀ ਪੈਂਦੀ ਜਾਲੀ ਜੂਲੀਆਂ ਨੂੰ। ਆਹ ਟਰੈਕਟਰ ਆ ਨਿਊ ਹਾਲੈਂਡ 3630। ਬਾਕੀ ਤੁਸੀਂ ਮਸ਼ੀਨ ਦੇਖ ਲਓ, ਮੈਂ ਕਹਿੰਦਾ ਵੀ ਖਾਂਦੀ ਫਿਰਦੀ ਆ ਮਾਲ ਨੂੰ। ਬਾਕੀ ਚੀਜ਼ ਸੈੱਟ ਦੀ ਹੁੰਦੀ ਆ ਗੱਲ ਹਨਾ ਬਾਈ, ਸੈੱਟ ਹੋ ਜਵੇ ਜੇ ਚੀਜ਼ ਤਾਂ ਫਿਰ ਕਹਿਣੇ ਕੀ ਆ। ਬਾਕੀ ਤੂੜੀ ਦੇਖ ਲਓ ਤੁਸੀਂ, ਜਮੀ ਇਹੋ ਜਿਹੀ ਤੂੜੀ ਬਣਾਉਂਦੇ ਆ ਬਾਈ, ਜਮੀ ਆਹ ਚੀਜ਼ ਭਾਲਦੇ ਆ। ਆਹ ਦੇਖ ਲਓ ਤੁਸੀਂ, ਡੱਕਾ ਤਾਂ ਜਮੀ ਦੇਖਣ ਦਾ ਤਾਂ ਵੀ ਡੱਕਾ ਤਾਂ ਜੇ ਕਿਤੇ ਆ ਵੀ ਗਿਆ ਨਾ, ਬਸ ਇਹਨਾਂ ਨੇ ਉਹ ਮਸ਼ੀਨ ਜਦੇ ਨਿੰਦ ਦੇਣੀ ਵੀ ਬਸ ਇਹ ਮਸ਼ੀਨ ਨਹੀਂ। ਆਹ ਤੁਹਾਡੇ ਸਾਹਮਣੇ ਦੇਖ ਲਓ, ਜਮੀ ਬਰੀਕ ਮਾਲ ਭਾਲਦੇ ਆ ਇਹ ਜਾ। ਆਹ ਦੇਖ ਲਓ ਜਮੀ, ਮੈਂ ਕਹਿੰਦਾ ਜਮੀ ਰੀਂਗ ਕਹਿ ਦਿੰਦੇ ਆਪਾਂ ਜਿਹਨੂੰ, ਛਾਣ ਦਿੰਦੇ ਆਪਾਂ ਨਾ, ਇਹ ਪਤਾ ਨਹੀਂ ਕੀ ਚੱਕਰ ਆ ਕੀ ਨਹੀਂ। ਬਸ ਆਹੀ ਮਾਲ ਚੱਕਣਾ ਜਿਹੜਾ ਮਸ਼ੀਨ ਨੇ ਸਿੱਟਿਆ, ਹੋਰ ਨਹੀਂ, ਇੱਥੇ ਨਹੀਂ, ਗੱਭੇ ਨਹੀਂ ਬਣਦਾ ਹੀ ਨਹੀਂ ਬਾਈ ਉਰੇ ਕੁਛ ਇਹਨਾਂ ਨਾਲ, ਆਹੀ ਚੱਕਣਾ ਇਹਨਾਂ ਕੋਲ ਖੜਿਆ। ਵਧੀਆ ਚੱਲਦੀ ਆ ਮਸ਼ੀਨ ਹਲੇ ਵੀ, ਟਰੈਕਟਰ ਵਧੀਆ ਸ਼ੋਅ ਸ਼ੂ ਖੋਲ ਕੇ ਐ ਨਜ਼ਾਰੇ ਨਾਲ ਐਨ ਬਣਾਈ ਦੀ ਆ ਗੱਲਬਾਤ। ਕਿੰਨੇ ਚੱਕਰਾਂ ਚੱਲਦਾ ਬਾਈ ਇਹ? 1700। 1700। ਵਧੀਆ ਚੱਲਦਾ, ਲੰਨਾ ਨਜ਼ਾਰੇ। ਹਾਂ। ਮਾਲ ਤਾਂ ਹੈ ਨਹੀਂ, ਖਾਲੀ ਉਹ ਬਣਾ ਨੇ। ਮਾਲ ਘਾਣਾ ਘੱਟ ਆ, ਉਹ ਨਾਲੇ ਘੁਮਾਈ ਜਾਂਦਾ ਵਰਮਾ।
ਇੱਧਰ ਸਾਡਾ ਫੋਰਮੈਨ MS ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕਿਆ ਹਾਲ ਚਾਲ ਆ?
ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਕੰਮ?
ਵਧੀਆ ਚੱਲੀ ਜਾਂਦਾ ਜੀ।
ਹਾਂ?
ਵਧੀਆ ਚੱਲੀ ਜਾਂਦਾ।
ਵਧੀਆ ਚੱਲੀ ਜਾਂਦਾ। ਕਿੰਨੀਆਂ ਬਣਾਤੀਆਂ?
ਬਣਾਤੀਆਂ, 10-12 ਤੇ ਬਣਾ ਈ ਦਿੱਤੀਆਂ।
ਹਾਂ, 10-12 ਕਿੱਥੇ ਬਣਾਤੀਆਂ, ਅੱਠਵੀਂ ਆ, ਝੂਠ ਬੋਲੀ ਜਾਂਦਾ ਓਏ। ਝੂਠ ਨਹੀਂ ਬੋਲੀਦਾ ਕਦੇ। ਹਾਂ, ਮੈਨੂੰ ਘਾਟ ਵਾਧ ਹੋਈ ਲੱਗਦੀ ਹੈ ਨਾ, ਤੈਨੂੰ 12 ਦੇ। ਹਾਂ? ਮੈਨੂੰ ਘਾਟ ਵਾਧ ਹੋਈ ਲੱਗਦੀ।
ਘਾਟ ਵਾਧ ਨਹੀਂ ਹੋਈ।
ਹਾਂ, ਗਰਮ ਤਾਂ ਨਹੀਂ ਹੁੰਦਾ ਟਰੈਕਟਰ ਜਾਲੀ ਵਾਲਾ? ਹਾਂ, ਪਲੇਟ ਖੋਲ੍ਹ ਦੇ ਪਲੇਟ। ਅੱਗੇ ਜਾਲੀ ਲੱਗੀ ਹੋਈ ਆ ਨਾ, ਮੈਂ ਕਹਿੰਦਾ ਇਹਦਾ ਨਜ਼ਾਰਾ ਹੀ ਹੈ ਬਾਈ। ਇਹ ਜਿਵੇਂ ਆਟੋ ਕਲੀਨਰ ਵਾਲਾ ਹੀ ਕੰਮ ਹੋ ਗਿਆ, ਕੰਬਾਈਨ ਤੇ ਆਟੋ ਕਲੀਨਰ ਹੋ ਗਿਆ ਨਾ, ਜਿਵੇਂ ਉਹੀ ਕੰਮ ਹੋ ਗਿਆ। ਹਾਂ, ਬਾਲਤੀਆਂ ਜੱਟ ਨੇ ਲਾਈਟਾਂ। ਉਹ ਮਿੱਟੀ ਆ ਜਾਂਦੀ ਹੈ ਨਾ, ਚੂਹੇ ਦੀ ਖੱਡ ਖੁੱਡ ਹੁੰਦੀ ਜਿੱਥੇ ਨਾ, ਆ ਮਿੱਟੀ ਆਉਣ ਗੱਲ ਫਿਰ ਐਨ ਮਾਲ ਉੱਥੇ ਹੀ ਘੁੰਮੀ ਜਾਂਦਾ, ਜਿਵੇਂ ਕੰਬਾਈਨ ਤੇ ਹੋ ਜਾਂਦਾ ਆਪਣੀ ਦੇ ਨਾ। ਉਹ ਆ ਗਈ ਟਰਾਲੀ, ਉਹ ਵੀ ਬੜੀ ਉਹ ਆ ਬਾਈ, 12-7 ਦੀ। ਟਰੈਕਟਰ ਆਪਣਾ ਲਿਆਉਣਾ ਪੈਂਦਾ ਬਾਈ ਉਰੇ ਟਰਾਲੀਆਂ ਛੱਡਣ ਨੂੰ। ਵੈਸੇ ਆਹ ਸਾਰਾ ਹੀ ਪਲਾਟ ਜਿਹਾ ਹਜੇ, ਪਰ ਇਹ ਬਣਾਉਂਦੇ ਬਾਈ ਇੱਕ ਦੂਜੇ ਦੀ ਉਹ ਬਣਾਈ ਜਾਂਦੇ ਆ, ਜਿਵੇਂ ਆਪਣੇ ਹੈ ਨਾ ਹੁੰਦਾ ਵੀ ਉਹਦੀ ਯਾਰ ਉਹਦੇ ਲਾਣ ਚ ਨਾ ਵੜ ਜਵੇ ਨਾ, ਆਪਣੇ ਪੁੱਛ ਕੇ ਬਣਾਉਣੀ ਪੈਂਦਾ, ਇੱਥੇ ਪੁੱਛਣ ਦੀ ਲੋੜ ਨਹੀਂ ਸੀ, ਟਰਾਲੀ ਘਟ ਗਈ, ਬਾ ਆਪਣਾ ਜਾ ਕੇ ਲਾ ਲਓ। ਅੱਜ ਚਲਾਵਾਂਗੇ ਇਹਨੂੰ ਰਾਤ ਨੂੰ ਵੀ, ਅੱਜ ਮੈਂ ਅਰ ਕਰਮਨ ਚਲਾਵਾਂਗੇ ਇਹਨੂੰ ਰਾਤ ਨੂੰ, ਅੱਜ ਪੂਰੀ ਰਾਤ ਲਾਵਾਂਗੇ ਤੇ ਜਿੰਨੇ ਵਜੇ ਤੱਕ ਚੱਲੂਗੀ ਨਾ, ਫੁੱਲ ਚਲਾਵਾਂਗੇ ਅੱਜ। ਬਾਕੀ ਬਾਈ ਹੈ ਨਾ, ਇਮਾਨਦਾਰੀ ਦੀ ਗੱਲ ਹੁੰਦੀ ਆ। ਮੈਂ ਕੱਲ੍ਹ ਕਿਹਾ, ਮੈਂ ਕਿਹਾ ਟਰਾਲੀਆਂ ਯਾਰ ਆਪਾਂ ਨਾ ਜਾਲ ਜੇ ਉੱਪਰ ਥੱਲੇ ਛੋਟੇ ਛੋਟੇ ਕਰ ਦਈਏ, ਕਹਿੰਦਾ ਨਹੀਂ ਯਾਰ, ਕੋਈ ਫਰਕ ਨਹੀਂ ਪੈਂਦਾ। ਜੇ ਕਿਸੇ ਨਾ ਜਿਹਨੇ ਇੰਨੇ ਪੈਸੇ ਦੇਣੇ ਆ, 2 ਕੁਆਂਟਲ, 1 ਕੁਆਂਟਲ 50 ਕਿਲੋ ਤੂੜੀ ਵੱਧ ਚੱਲ ਜੂਗੀ ਤਾਂ ਕੋਈ। MS ਕਿੰਨੀ ਤੂੜੀ ਪੈਂਦੀ ਆ ਬਾਈ ਇਹ ਚ? ਹਾਂ, ਪੈ ਜਾਂਦੀ ਆ 10 ਕੁਆਂਟਲ, 8-9, 8-10 ਕੁ ਪੈਂਦੀ ਹੋਣੀ ਆ। ਚੱਲ ਖੋਲ੍ਹ। ਹਾਂ, ਉਹ ਭਰ ਗਈ। ਤੂੜੀ ਤਾਂ ਬਹੁਤ ਬਰੀਕ ਮੰਗਦੇ ਆ ਇਹ, ਇਹ ਤਾਂ ਜਮੇ ਹੀ ਸਾਲੇ ਬੂਰਾ ਮੰਗਦੇ ਆ ਲੈ।
ਹਾਂ, ਉਹੀ।
ਆ ਲੈ ਬਾਈ, ਜਮੇ ਹੀ। ਮੈਂ ਕਹਿੰਦਾ ਵੀ ਇਹੋ ਜਿਹੀ ਤੂੜੀ ਭਾਲਦੇ ਆ, ਦੱਸ ਇਹਦੇ ਵਿੱਚ ਕੀ ਆ ਹਨਾ। ਆਪਾਂ ਆਪਣੇ ਡੰਗਰਾਂ ਨੂੰ ਪਾਉਂਦੇ ਆ, ਐਨ ਟੌਪ ਦੀ ਤੂੜੀ ਬਣਾਉਂਦੀ ਆ ਮਸ਼ੀਨ ਪੂਰੀ।
ਆਪਣੇ ਆ ਖਾਂਦੇ ਨਹੀਂ, ਦੇਖ ਲੈ ਇੰਨੀ।
ਹਾਂ?
ਆਪਣੇ ਨਹੀਂ ਖਾਂਦੇ ਇੰਨੀ।
ਹਾਂ, ਆਪਣੇ ਨਹੀਂ। ਚੱਲ ਬਾਈ ਚੱਲ।
ਕਰ ਲੋ ਥੋੜ੍ਹੀ ਜਿਹੀ।
ਸਟੈਂਡ ਤਾਂ ਲਾਇਆ ਤਾਂ।
ਚਲੋ, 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 ਚਲੋ।
ਚਲੋ ਜੀ, ਟਰਾਲੀ ਫੁੱਲ ਆ।
ਹਾਂ।
ਤੁਹਾਨੂੰ ਵਿੱਚ ਤੇ ਵੀ ਦਿਖਾਣਾ ਨਾ ਬਾਈ, ਆਪਣੇ ਕਈ ਕਹਿਣਗੇ ਬਾਈ ਤੂੰ ਵਿੱਚ ਤੇ ਤਾਂ ਦਿਖਾਈ ਨਹੀਂ ਤੂੜੀ। ਆ ਦੇਖ ਲਓ ਬਾਈ, ਲੈ ਜਮਾਂ ਹੀ ਬਰੀਕ। ਮੈਂ ਕਹਿੰਦਾ ਵੀ ਪਤਾ ਨਹੀਂ ਕਿੱਕਣ ਇਹ ਨਾ ਡੰਗਰ ਖਪਾਉਂਦੇ ਹੋਣੇ ਆ। ਮੈਂ ਤਾਂ ਨਾ ਆਪਣੇ ਇਹੋ ਜਿਹੇ ਡੰਗਰਾਂ ਨੂੰ ਇਹੀ ਤੂੜੀ ਵਾਲੇ ਦੇ ਹੱਥ ਹੀ ਆਈ ਜਾਂਦਾ। ਲਓ ਜੀ, MS ਨੇ ਲਾਤਾ ਪੈਂਚਰ ਵੀ ਗਿਰੇ ਨਾ ਡੱਕਾ ਵੀ ਬਾਹਰ, ਬੁਲੰਦ ਹੌਸਲੇ ਆ। ਆ ਗਿਆ ਮਹਿੰਦਰਾ 275 DI।
DI।
ਤੇਲ ਦਾ ਖਰਚਾ ਬੜਾ ਘੱਟ ਆ ਇਹਨਾਂ ਦਾ। ਇਹੋ ਜਿਹਾ ਲਿਆ ਕੇ ਰੱਖਣਾ ਪੈਂਦਾ ਬਾਈ। ਮੇਰੀ ਮਿਹਨਤ ਜਾਰੀ ਹੈ, ਤੇਰੀ ਰਹਿਮਤ ਜਾਰੀ ਹੈ। ਬਾਕੀ ਡੀਜ਼ਲ ਟੈਂਕੀਆਂ ਦੋ ਲਾਈਆਂ ਹੋਈਆਂ। ਕਰਮਨ ਬਾਈ, ਕਿੰਨਾ ਡੀਜ਼ਲ ਆ ਜਾਂਦਾ ਦੋ ਟੈਂਕੀਆਂ 'ਚ?
ਹੈਂ?
ਦੋ ਟੈਂਕੀਆਂ 'ਚ ਕਿੰਨਾ ਡੀਜ਼ਲ ਆ ਜਾਂਦਾ?
ਆ ਜਾਂਦਾ ਬਾਈ 120 ਤੇ 125।
ਇਹਦਾ ਫਾਇਦਾ ਹਨਾ, ਨਹੀਂ ਤਾਂ ਉਹੀ ਕੈਨਾਂ ਚੱਕੀ ਫਿਰੀ ਜਾਂਦਾ ਬੰਦਾ ਸਾਰੀ ਦਿਹਾੜੀ। ਹੁਣ ਖਾ ਗਿਆ ਟੈਂਕੀ ਅੱਜ ਇੱਕ?
ਨਹੀਂ, ਹਜੇ ਨਹੀਂ। ਇਹ ਲਾ ਦੂ 8 ਕੁ ਵਜੇ ਤੱਕ।
ਅੱਠ ਬਣ ਗਈਆਂ। ਠੀਕ ਆ ਯਾਰ, ਫਿਰ ਤਾਂ।
15 ਤੋਂ ਥੱਲੇ ਨਹੀਂ ਉਤਰਦੇ।
ਫਿਰ ਤਾਂ ਐਵਰੇਜ ਠੀਕ। ਹਾਂ, ਤੈਨੂੰ ਦੱਸਿਆ ਨਹੀਂ, ਉਰੇ ਤਾਂ ਬਣੀ ਜਾਣੀ ਆ। ਨਾ ਨਾ, ਕੋਈ ਗੱਲ ਨਹੀਂ, ਆਜੂ ਮੈਂ। ਮਸ਼ੀਨ ਖੜ੍ਹ ਜਾਵੇ, ਰੋਟੀ ਰੂਟੀ ਖਾ ਕੇ ਆਜੂ ਮੈਂ, ਕੋਈ ਗੱਲ ਨਹੀਂ, 2 ਘੰਟੇ ਮੈਂ ਲਾ ਦੂੰ, ਕੋਈ ਚੱਕਰ ਨਹੀਂ। ਹਾਂ, ਉਹ ਆਹੀ ਪੰਜ ਸੱਤ ਦਿਨਾਂ ਕੰਮ ਦੇ, ਫੇਰ ਮੱਖੀਆਂ ਹੀ ਮਾਰਨੀਆਂ। ਜੋ ਐ ਬਾਈ ਹਨਾ, ਜਿੱਥੇ ਹੱਥ ਯਾਰੀ ਲਾ ਲਈ ਦੀ ਆ, ਫਿਰ ਉਹਦਾ ਮੇਰਾ ਕੀ ਫਰਕ ਕੀ? ਹੁਣ ਇਹ ਵਿਚਾਰਾ ਕੱਲਾ, ਇਹਦੇ ਬੰਦੇ ਭੱਜ ਗਏ ਬਾਈ ਦੋ। ਮੈਂ ਤੁਹਾਨੂੰ ਪਿੰਡ ਦੱਸਦਾ ਕਿਹੜਾ ਦਾ ਉਹਨਾਂ ਦਾ। ਦੋ ਬੰਦੇ ਦੇਖੋ ਕਿੰਨਾ ਹਨਾ ਧੱਕਾ ਹੋ ਰਿਹਾ ਕੰਬਾਈਨਾਂ ਵਾਲਿਆਂ ਦਾ, ਤੂੜੀ ਵਾਲਿਆਂ ਗੈਲ। ਦੋ ਬੰਦੇ ਬਾਈ ਲਿਆਂਦੇ ਤੇ ਤੂੜੀ ਵਾਲੀ ਮਸ਼ੀਨ ਵਾਸਤੇ ਸਪੈਸ਼ਲ, ਦੋਹਾਂ ਦੇ ਦੋਏ ਭੱਜ ਗਏ। ਇੱਕ ਤਾਂ ਮੇਰੇ ਲਾਗੇ ਦਾ ਹੀ ਦਾ ਪਤਾ ਨਹੀਂ, ਬਾਕੀ ਤੁਹਾਨੂੰ ਪੁੱਛ ਕੇ ਦੱਸਦਾ ਉਹਨਾਂ ਦੇ ਕੀ ਕੀ ਨਾਂ ਆ ਉਹਨਾਂ ਦੇ ਹਨਾ। ਵੀ ਯਾਰ ਗਲਤ ਗੱਲ ਆ ਬਾਈ। ਆ ਹੁਣ ਵਿਚਾਰਾ ਆਪ ਹਨਾ ਦਿਨ ਰਾਤ ਕਹਿੰਦੇ ਤੂੜੀ ਦਾ ਜਿਵੇਂ ਹੁਣ ਸੀਜ਼ਨ ਆ, ਇੰਨੀ ਦੂਰ ਤੇ ਖਰਚਾ ਕਰਕੇ ਜਾਂ ਤਾਂ ਪਿੰਡ ਦੇ ਹੀ ਨਾ ਬਾਈ ਆਓ, ਜੇ ਆ ਗਏ ਤਾਂ ਸੀਜ਼ਨ ਪੂਰਾ ਕਰਕੇ ਜਾਓ। ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਓ ਆ। ਬਾਕੀ ਐ ਨੀ ਆਪਾਂ ਡਰਾਈਵਰਾਂ ਨੂੰ ਵੀ ਕਹਿੰਦੇ ਆ ਨਾ, ਵਿੱਚ ਕਈ ਮਾਲਕ ਵੀ ਹੁੰਦੇ ਆ, ਚਲੋ ਵੀ ਹੇਠ ਉੱਪਰ ਕਰਦੇ ਆ ਨਾ, ਗਲਤ ਮਲਤ ਬੋਲਦੇ ਆ ਤਾਂ ਬੰਦੇ ਭੱਜਦੇ ਆ। ਪਰ ਇਹ ਤਾਂ ਬਾਈ ਹੀਰਾ ਬੰਦਾ, ਹੀਰਾ, ਖਾਣੇ ਪੀਣੇ ਦਾ ਇਹਦੇ ਕੋਲ ਨਹੀਂ ਕੋਈ ਹਨਾ। ਬਾਕੀ ਤੇ ਪੁੱਛਾਂਗੇ ਕਿਹੜੇ ਪਿੰਡ ਦੇ ਬੰਦੇ ਤੇ ਉਹ, ਸਾਰੀ ਗੱਲਬਾਤ ਇਹਦੇ ਕਰਕੇ ਤੁਹਾਨੂੰ ਦੱਸੂਗਾ। ਜੇ ਕੋਈ ਬਾਈ ਡਰਾਈਵਰ ਹੈਗਾ ਤੂੜੀ ਵਾਲਾ ਤਾਂ ਸਾਡੇ ਨਾਲ ਕਨੈਕਟ ਕਰੇ। ਆਹ ਨਾ ਨਵਾਂ ਟਰੈਕਟਰ ਆ, ਨਵੀਂ ਮਸ਼ੀਨ ਆ, ਉਰੀ ਇਹ ਕੋਟੇ ਦੇ ਏਰੀਏ ਚਲਾਉਣੀ ਆ ਮਸ਼ੀਨ। ਜੇ ਹੋਇਆ ਤਾਂ ਵਧੀਆ ਬੰਦਾ ਦੱਸਿਓ, ਕਨੈਕਟ ਕਰਿਓ ਬਾਈ ਸਾਡੇ ਗੱਲ। ਲਓ ਜੀ, ਲੱਗ ਗਈ ਨੌਵੀਂ। ਓ MS। ਹਾਂ। ਕਿਆ?
ਮੈਂ ਕਿਹਾ ਤੁਹਾਡੀ।
ਕਿਆ ਤੁਹਾਡੀ ਉਸਤਾਦ ਜੀ।
ਉਹ ਦਇਆ ਸਾਡੀ ਕਾਹਦੀ ਆ, ਮਾਲਕ ਦੀ ਆ। ਉੱਪਰ ਉਹ ਨੀਲੀ ਛੱਤ ਵਾਲਾ ਬੈਠਾ।
ਆਪਣੀ ਮਸ਼ੀਨ ਕਿੱਥੇ ਚੱਲਦੀ ਉਸਤਾਦ ਜੀ?
ਆਪਣੀ ਮਸ਼ੀਨ ਉਹ ਆ ਗਈ, ਤੇਰੇ ਲਾਗੇ ਆ ਗਈ ਹੁਣ, ਉਹਦੇ ਸਾਹਮਣੇ।
ਅੱਛਾ, ਇੱਥੇ ਵੱਡੇ ਲੱਗੇ?
ਹਾਂ।
ਫੇਰ ਤਾਂ ਨਜ਼ਾਰਾ ਹੀ ਆ ਗਿਆ ਉਸਤਾਦ।
ਹਾਂ।
ਮੈਂ ਅੱਗੇ ਹੀ ਕਹਿਣਾ ਵੀ ਇੱਥੇ ਚੱਲਣ ਡਈ ਇੱਕ ਹਰੀ ਜਿਹੀ, ਮੈਂ ਨਾ ਵੀ ਖਰੇ ਆਪਣੀ ਏਸੀ ਆ।
ਉਹ ਆਪਣੀ ਏਸੀ ਵਾਲੀ ਦਾ ਉਹ ਫਸਦਾ, ਆਪਣੀ ਏਸੀ ਦਾ ਤਾਂ ਹੀ ਪਤਾ ਲੱਗ ਜਾਂਦਾ, ਇੱਕੋ ਤਾਂ ਮਸ਼ੀਨ ਆ ਉਰੇ। ਆਹ ਆ ਗਈ ਸਾਹਮਣੇ।
ਲਾਈਟਾਂ ਵੱਜਦੀਆਂ ਪਈਆਂ, ਮੈਂ ਕਿਹਾ ਆ ਗਈ ਆ ਜਾ।
LED ਲਾਈਟਾਂ ਬਸ ਆਪਣੀ ਮਸ਼ੀਨ ਨੂੰ, LED ਲਾਈਟਾਂ ਸਾਰੀਆਂ, ਸਾਰੀਆਂ।
ਦਿਖਦੀਆਂ ਪਈਆਂ, ਸਰਕਲ ਨੂੰ ਆਈ ਆ।
ਹਾਂ।
ਸਰਕਲ ਨੂੰ ਆਈ ਆ, ਉੱਥੋਂ ਨਹਿਰ ਵੱਲੋਂ।
ਹਾਂ, ਹਾਂ, ਹਾਂ।
ਉਧਰੋਂ ਆਉਂਦੀ ਆ ਦਿਖੀ, ਮੈਂ ਕਿਹਾ ਆਉਂਦੀ ਆ ਜਾਪਦੀ।
ਹਾਂ, ਹੋਰ ਵਧੀਆ?
ਵਧੀਆ ਉਸਤਾਦ।
ਪਿੱਛੇ MP ਚ ਕਿਵੇਂ ਰਿਹਾ ਕੰਮ?
ਵਧੀਆ ਰਿਹਾ ਉਸਤਾਦ ਜੀ।
ਹੈਂ?
ਵਧੀਆ, ਵਧੀਆ।
ਕੋਈ ਦਿੱਕਤ ਫਿੱਕਤ ਤਾਂ ਨਹੀਂ ਆਈ?
ਨਾ, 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 ਤੁਹਾਡੇ ਹੁੰਦੇ ਦਿੱਕਤ ਸਾਨੂੰ ਕਿੱਥੇ, ਮਹਾਰਾਜ ਜੀ ਦੇ ਹੁੰਦੇ ਆ।
ਨਹੀਂ, ਉਹ ਨਹੀਂ, ਨਹੀਂ, ਮਹਾਰਾਜ ਤਾਂ ਉਹ ਨੀਲੀ ਛੱਤ ਵਾਲਾ ਮਾਲਕ ਆ ਨਾ ਜਿਹੜਾ, ਸਭ ਕਰਨੇ ਵਾਲਾ ਉਹ ਆ।
ਹਾਂ।
ਹਨਾ?
ਹਾਂ।
ਹੁਣ ਨੌਵੀਂ ਲੱਗ ਗਈ ਬਾਈ ਟਰਾਲੀ, ਨੌਵੀਂ ਲੱਗ ਗਈ। ਬਾਕੀ ਜਿਹੜੇ ਬੰਦੇ ਭੱਜੇ ਆ, ਕਿੱਥੇ ਦੇ ਤੇ ਉਹ?
ਉਹ ਉੱਥੇ ਦੇ ਸਰਹੰਦ ਲਾਗੇ ਦੇ ਆ, ਫਤਿਹਗੜ੍ਹ ਸਾਹਿਬ ਲਾਗੇ ਦੇ।
ਕਿਹੜਾ ਪਿੰਡ ਦਾ?
ਉਹ ਪਤਾ ਨਹੀਂ, ਮੈਨੂੰ ਨਹੀਂ ਪਤਾ, ਵੀਰੇ ਨੂੰ ਪਤਾ ਈ।
ਯਾਰ ਗਲਤ ਗੱਲ ਆ ਨਾ, ਹੁਣ ਦੇਖੋ ਵਿਚਾਰਾ ਆਪ ਆ ਨਾ ਸਾਰੀ ਦਿਹਾੜੀ ਨਾਲ ਤਾਂ ਬਾਈ ਕੰਬਾਈਨ ਤੇ ਕੋਈ ਚੀਜ਼ ਦੀ ਲੋੜ ਪੈ ਜਾਵੇ, ਹੁਣ ਭੱਜਿਆ ਜਾਊਗਾ। ਸਾਰੀ ਦਿਹਾੜੀ ਮਸ਼ੀਨ ਚਲਾਉਣੀ ਆ ਬਾਈ, ਔਖਾ ਹੋ ਜਾਂਦਾ ਨਾ। ਪੰਜਾਬ ਚੋਂ ਜਾਂ ਤਾਂ ਬੰਦੇ ਆਓ ਹੀ ਨਾ।
ਹਾਂ।
ਜੇ ਆ ਗਏ ਤਾਂ ਅਗਲੇ ਦਾ ਸੀਜ਼ਨ ਪੂਰਾ ਕਰਕੇ ਜਾਓ।
ਸਹੀ ਗੱਲ ਆ।
ਹੈ ਕਿ ਨਹੀਂ?
ਹਾਂ, ਹਾਂ।
MS?
ਹਾਂ।
ਇਹ ਪਤਾ ਨਹੀਂ ਕੀ ਚੱਕਰ ਆ, ਕੀ ਇਹ ਵੀ ਕਾਹਤੇ ਭੱਜ ਜਾਂਦੇ ਆ, ਕੀ ਗੱਲ ਕੀ ਹੋਈ ਤੀ?
ਪਤਾ ਨਹੀਂ ਕੀ ਗੱਲ ਹੋਈ ਆ, ਐਵੇਂ ਹੀ ਬਸ। ਉਹਨੂੰ ਕੀ ਹੋ ਗਿਆ ਬਾਈ? ਟਰਾਲੀ ਲਾ ਕੇ ਉੱਧਰ ਗਿਆ।
ਨਹੀਂ, ਗੱਲ ਕਿਆ ਹੋ ਗਈ ਤੀ?
ਪਤਾ ਨਹੀਂ ਕੀ ਗੱਲ ਹੋਈ ਆ ਬਸ। ਉਹ ਦੂਜਾ ਵੀ ਕਹਿੰਦਾ ਸੀ ਜਿਹਦੇ ਨਾਲ ਚੱਲਦਾ ਸੀ ਪਹਿਲਾਂ, ਆਂਹਦਾ ਐਦਾਂ ਦਾ ਇਹੀ ਕੰਮ ਐ, ਐਦਾਂ ਹੀ ਭੱਜਦੇ ਆ ਦੋਵੇਂ ਹੀ।
ਅੱਛਾ, ਜਿਹਦੇ ਕੋਲ ਪਹਿਲਾਂ ਰਹਿ ਕੇ ਆਏ ਆ।
ਹਾਂ, ਜਿੱਥੇ ਪਹਿਲਾਂ ਸੀਗੇ।
ਹਾਂ।
ਉਹਨੇ ਵੀ ਦੱਸਿਆ, ਉਹਨੇ ਡਰਾਈਵਰ ਨੂੰ ਫੋਨ ਕਰਿਆ ਸੀ ਗੱਗੀ ਨੂੰ।
ਹਾਂ।
ਕਹਿੰਦਾ ਇਹਨਾਂ ਦਾ ਇਹੀ ਕੰਮ ਆ।
ਅੱਛਾ।
ਕਿਤੇ ਨਹੀਂ ਕਰ ਸਕਦੇ ਟਿਕ ਕੇ, ਭੱਜ ਜਾਂਦੇ ਆ ਵਿਚਾਲੇ।
ਨਹੀਂ, ਉਹ ਤਾਂ ਗੱਲ ਕੋਈ ਨਹੀਂ, ਚੱਲ ਵੀ ਹੁਣ ਜਿਹੜਾ ਕੱਲਾ ਵਿਚਾਰਾ ਹੈ ਨਾ ਕਰਦਾ ਵੀ ਔਖਾ ਹੋ ਜਾਂਦਾ ਬਾਈ।
ਹਾਂ।
ਹੈ ਕਿ ਨਹੀਂ?
ਸਹੀ ਗੱਲ ਆ, ਸਹੀ ਗੱਲ ਆ।
ਹੁਣ ਉਧਰ ਦੂਈ ਮਸ਼ੀਨ ਲਵੇ ਬਾਪੂ ਚੱਲਣਾ, ਸ਼ੁਕਰ ਬਾਪੂ ਇਹਦੇ ਨਾਲ, ਜੇ ਕੱਲਾ ਹੋਵੇ ਬੰਦਾ ਕੀ ਕਰੇ?
ਹਾਂ, ਕੱਲਾ ਹੋਵੇ ਤੇ ਫਸ ਗਿਆ ਬੰਦਾ।
ਹੋਰ ਚਲੋ ਦਿਖਾਉਂਦੇ ਆ ਵੀ ਤੁਹਾਨੂੰ ਭਾਈ। ਹੁਣ ਯਾਰੀ ਆ ਤੂੜੀ ਵਾਲੀ ਵੀ ਆਪਣੇ ਕੋਲੇ ਆ, ਉਹਦੇ ਬਾਅਦ ਆਪਣੀ ਬੜੀ ਮਸ਼ੀਨਾਂ ਹਨਾ, ਤਿੰਨ ਹੋ ਗਈਆਂ ਆਪਣੀਆਂ ਹੁਣ ਉਰੇ। ਬਾਕੀ ਏਰੀਏ ਦਾ ਭੰਗੜਾ ਪੈ ਗਿਆ ਹੁਣ ਤਾਂ, ਤੁਹਾਡੇ ਸਾਹਮਣੇ ਸਿਰੇ ਤੱਕ ਖਾਲੀ ਹੋ ਗਿਆ ਹੁਣ ਤਾਂ। ਹੁਣ 5-4 ਦਿਨ ਦੀ ਗੇਮ ਹੋਰ ਆ, ਉਹਦੇ ਬਾਅਦ ਫਿਰ ਹਨਾ ਰਵਾਨਗੀ ਆ ਜਿਹੜੀ, ਦੇਖਦੇ ਆ ਕਿੱਥੇ ਨੂੰ ਹੁੰਦੀ ਆ। ਚਲੋ ਮਿਲਦੇ ਆ ਫਿਰ, ਹੁਣ ਭਰ ਲਈਏ ਇੱਕ ਟਰਾਲੀ ਹੋਰ। ਬਾਈ ਤੂੜੀ ਵਾਲੀ ਮਸ਼ੀਨ ਤੇ ਬਾਅਦ ਆ ਗਏ ਆਪਾਂ ਆਪਣੀ ਕੰਬਾਈਨਾਂ ਕੋਲ। ਟਾਈਮ ਹੋ ਗਏ 12 ਵੱਜ ਗਏ ਰਾਤ ਦੇ ਬਾਈ। ਮੌਸਮ ਨੇ ਕਰਤਾ ਕੰਮ ਖਰਾਬ। ਇੱਧਰ ਤੂੜੀ ਵਾਲਾ ਟਰਾਲੀਆਂ ਟਰੂਲੀਆਂ ਸਭ ਹਨਾ ਲਾ ਕੇ ਟਿਕਾਣੇ। ਬੰਦਿਆਂ ਦੇ ਹਾਲ ਦੇਖ ਲਓ ਤੁਸੀਂ ਵੀ, ਮੀਂਹ ਪਏ ਤੇ ਵੀ ਹਨਾ ਬਾਹਰ ਨਹੀਂ ਜਮਾਂ ਹੀ, ਥੱਲੇ ਹੀ ਮਸ਼ੀਨ ਤੇ ਵੜ ਕੇ ਪਿਆ ਬੰਦਾ ਆਪਣਾ।
ਆ ਪਿਆ ਬਾਈ। ਹੋ ਭਜਨ, ਹੈਲੋ, ਹੈਗਾ?
ਠੀਕ ਆ।
ਓ ਉਹ ਅੰਦਰ ਪੈ ਜਾਂਦਾ।
ਬਾਬਾ ਜਾਣਾ ਕੋਈ।
ਹੈਂ?
ਠੀਕ ਆ।
ਇਹ ਮੀਂਹ ਤੇਜ਼ ਹੋ ਜਾਣਾ।
ਕੋਈ ਨਹੀਂ।
ਹੈਂ?
ਕੋਈ ਨਹੀਂ, ਆ ਜਾਣਾ।
ਆ ਵੀ ਆ ਜਾਣਾ, ਕੁੰਡਾ ਲਵਾਉਣਾ ਉਹਨਾਂ ਦੇ ਫਿਰ ਮੈਂ।
ਲਾ ਦੇ।
ਹੈਂ?
ਲਾ ਦੇ।
ਲਵਾ ਦੇਵਾਂ? ਚੱਲ ਠੀਕ ਆ। ਠੰਡ ਤਾਂ ਨੀ ਲੱਗਦੀ? ਹੈਂ? ਮੀਂਹ ਪੈਣ ਲੱਗ ਗਿਆ ਬਾਈ, ਕੰਮ ਕਰਤਾ ਮੀਂਹ ਨੇ ਉਹੀ ਵੀ ਜਿਹਦੇ ਡਰਦੇ ਤੇ ਹਨਾ। ਆਹ ਦੂਜੀ ਖੜੀ ਆ। ਮੈਂ ਕਹਿੰਦਾ ਮੌਸਮ ਆ ਦੇਖ ਲਓ ਪੂਰਾ, ਹੁਣ ਵੀ ਕਿਣਮਿਣ ਕਿਣਮਿਣ ਪਈ ਜਾਂਦੀ ਆ, ਲੱਗਦਾ ਵੀ ਕੰਮ ਖੜਾਊਗਾ ਹੁਣ। ਵਧੀਆ ਚੱਲਦਾ ਤਾ ਤੋਰੀ ਫੁਲਕਾ। ਤੂੜੀ ਵਾਲੇ ਬੰਦੇ ਵੀ ਆਪਣੇ ਆ ਗਏ। MS ਬਾਈ ਓਏ, ਇਹ ਤਾਂ ਤੂੜੀ ਵਾਲੀ ਲਾਤੀ ਅੱਡੇ ਮਾ। ਓ MS ਬਾਈ।
ਹਾਂ ਬਾਈ ਜੀ।
ਮੀਂਹ ਪਵਾਈ ਜਾਨਾ ਤੂੰ।
ਮੈਂ ਤਾਂ ਤਰਲੇ ਕਰਨਾ ਪਿਆ ਬਾਬਾ ਜੀ, ਮੈਂ ਬੰਦ ਕਰ ਦੋ।
ਹਾਂ।
ਮੈਂ ਤਾਂ ਕਹਿੰਦਾ ਪਿਆ ਬੰਦ ਕਰ ਦੋ।
ਹਾਂ।
ਨਹੀਂ, ਆਪਾਂ ਤਾਂ ਹੀ ਕੰਮ ਚੱਲੂ, ਜਿਹੜੇ 4 ਦਿਨ ਲਾਉਣੇ ਆ, ਲਾਵਾਂਗੇ।
ਚੰਗਾ ਕੰਮ ਚੱਲਦਾ ਤਾ ਨਾ।
ਹਾਂ, ਕੰਮ ਚੱਲਦਾ ਚੱਲਦਾ ਰੋਕਦਾ ਦੱਸ।
ਹਾਂ, ਹੁਣ ਕਿੱਥੇ ਪੈਣ ਲੱਗਿਆ ਤੂੰ?
ਮੈਂ ਉਹ ਆਇਆ ਕੰਮ ਕਰਕੇ ਜਰਾ।
ਟਰਾਲੀ 'ਚ?
ਨਹੀਂ, ਨਹੀਂ।
ਉਹ ਅੰਦਰੇ ਪੈ ਜੀ ਪਤੰਦਰਾ। ਹੋਰ ਤੂੜੀ ਵਾਲੀ ਇੱਧਰ ਲੱਗ ਗਈ, ਮਸ਼ੀਨਾਂ ਲਾਤੀਆਂ ਬਾਈ ਟਿਕਾਣੇ। ਦੇਖੀ ਜਾਊ ਹੁਣ ਵੀ ਕੱਲ ਦੀ ਦਿਹਾੜੀ ਲੱਗਦੀ ਹੈ ਕਿ ਨਹੀਂ ਲੱਗਦੀ। ਮੀਂਹ ਵੀ ਬੱਦਲ ਬਹੁਤ ਹੋਇਆ ਹੋਇਆ, ਬਾਕੀ ਦੱਸਿਆ ਵੀ ਹੋਇਆ ਨਾ 11-12 ਤਰੀਕ ਦਾ। ਬਾਕੀ ਜੋ ਮਾਲਕ ਨੇ ਨਾ ਕਰਮਾਂ ਦੇ ਵਿੱਚ ਲਿਖਿਆ ਹੋਇਆ, ਉਹ ਤਾਂ ਹੋਣਾ ਹੀ ਹੋਣਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਹੁਣ ਤਾਂ ਵੈਸੇ ਵੀਡੀਓ ਕਿਆ, ਹੁਣ ਤਾਂ ਕੰਬਾਈਨਾਂ ਕਣੀ ਦੇਖਣ ਨੂੰ ਵੀ ਦਿਲ ਨਹੀਂ ਕਰਦਾ ਯਾਰ, ਮੌਸਮ ਆ ਨਾ ਖਰਾਬ ਹੋਣ ਕਰਕੇ ਵੀ ਬੈਠਣਾ ਬਾਈ ਬੜਾ ਔਖਾ ਹੋ ਜਾਂਦਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।